ਇਹ ਜੀ ਜੋ ਅੱਡਾ ਦੇਖ ਰਹੇ ਆ, ਭਿੱਖੋਵਾਲ ਦਾ ਅੱਡਾ ਹੈ ਜੀ। ਤੇ ਇਹ ਰੋਡ ਜਾਂਦਾ ਆ ਜੀ, ਦਸੂਹਾ ਰੋਡ ਆ। ਇੱਧਰ ਨੂੰ ਤੁਸੀਂ ਦੇਖੋ, ਇੱਧਰ ਬੋਰਡ ਲੱਗਾ ਦਸੂਹੇ ਦੇ ਸੱਜੇ ਪਾਸੇ, ਸ਼ੁੱਧ ਪੰਜਾਬੀ ਵੇਲਣਾ, ਬਾਬੇ ਦਾ ਵੇਲਣਾ, ਪਿੰਡ ਕੁੱਲੀਆਂ। ਇੱਥੇ ਗੁੜ ਤੇ ਸ਼ੱਕਰ ਵਿਦਆਊਟ ਮਿਲਾਵਟ ਤੋਂ ਦਿੰਦੇ ਆ ਜੀ। ਆਓ ਤੁਹਾਨੂੰ ਦਿਖਾਲਦੇ ਆ ਕਿ ਬਾਬੇ ਦਾ ਵੇਲਣਾ ਕਿੱਧਰ ਹੈ ਜੀ। ਆ ਜਾਓ। ਇਹ ਸਾਹਮਣੇ ਤੁਸੀਂ ਦੇਖ ਰਹੇ ਆ ਜੀ, ਇਹ ਬਾਬੇ ਦਾ ਵੇਲਣਾ ਜੀ। ਇਹ ਸਾਹਮਣੇ ਫੈਮਿਲੀ, ਪੂਰੀ ਪੰਜਾਬੀ ਫੈਮਿਲੀ ਗੁੜ ਤਿਆਰ ਕਰਦੀ ਹੈ, ਸ਼ੱਕਰ, ਗੁੜ, ਸ਼ੱਕਰ। ਇੱਥੋਂ ਤੁਸੀਂ ਦੇਖ ਲਓ, ਹੱਥੀਂ ਤਿਆਰ ਕਰਦੇ ਆ ਜੀ, ਪੂਰੀ ਫੈਮਿਲੀ ਆ ਜੀ। ਆਹ ਦੇਖੋ, ਮੇਰੇ ਸਾਹਮਣੇ ਤੁਸੀਂ ਦੇਖ ਰਹੇ ਆ, ਹੁਣ ਪੱਤ ਬਿਲਕੁਲ ਤਿਆਰ ਆ ਜੀ ਗੁੜ ਦੀ। ਤੇ ਇਹ 48 ਨੰਬਰ ਆ ਜੀ, ਕਿੰਨਾ ਜੀ? ਇਹ 85 ਨੰਬਰ ਦਾ ਗੁੜ ਤੁਸੀਂ ਦੇਖ ਰਹੇ ਹੋ ਜੀ।
ਇਹ 85 ਕਮਾਦ ਪੀੜਦੇ ਆ ਜਾਂਦਾ ਇੱਥੇ।
85 ਕਮਾਦ ਦਾ ਗੰਨਾ ਇੱਥੇ ਪੀੜਦੇ ਆ ਜੀ। ਹੱਥੀਂ ਗੁੜ ਬਣਾਉਂਦੇ ਆ, ਕੋਈ ਇਹਦੇ 'ਚ ਮਿਲਾਵਟ ਨਹੀਂ ਕਰਦੇ, ਬਿਲਕੁਲ ਹੀ ਵਧੀਆ ਤਰੀਕੇ ਦੇ ਨਾਲ ਗੁੜ ਤਿਆਰ ਕਰਦੇ ਆ ਜੀ ਆਪਣੇ ਹੱਥੀਂ।
ਘਰ ਦੀ ਫੈਮਿਲੀ ਹੈ ਜੀ ਸਾਰੀ ਇਹ।
ਤੇ ਸਾਰੀ ਆ ਦੇਖ ਲਓ ਤੁਸੀਂ, ਇਹਨਾਂ ਦੀ ਆਪਣੀ ਘਰ ਦੀ ਫੈਮਿਲੀ ਆ, ਨਾ ਕਿ ਕੋਈ ਇੱਥੇ ਕੋਈ ਪ੍ਰਵਾਸੀ ਜਾਂ ਕੋਈ ਇਦਾਂ ਦਾ ਕੋਈ ਬੰਦਾ ਕੰਮ ਨਹੀਂ ਕਰਦਾ। ਘਰ ਦੇ ਬੰਦੇ ਕੰਮ ਕਰਦੇ ਪਏ ਆ ਜੀ, ਇੱਕ ਫੈਮਿਲੀ ਕੰਮ ਕਰਦੀ ਪਈ ਇਸ ਨੂੰ। ਹਾਂਜੀ।
ਆ ਦੇਖੋ, ਗੁੜ ਤਿਆਰ ਹੋ ਗਿਆ, ਦੇਖੋ ਜੀ।
ਆਹ ਦੇਖੋ ਜੀ, ਗੁੜ ਤਿਆਰ ਹੋ ਗਿਆ ਜੀ।
ਕੋਈ ਮਿਲਾਵਟ ਨਹੀਂ ਆਊਗੀ।
ਇਹ ਬਾਬੇ ਦੇ ਗੁੜ ਦਾ ਵੇਲਣਾ ਇਹ।
ਇਹ ਜੀ ਤੁਸੀਂ ਜਦੋਂ ਭਿੱਖੋਵਾਲ ਆਉਂਗੇ ਤੇ ਦਸੂਹਾ ਰੋਡ ਦੇ ਉੱਤੇ ਨਾਲ ਹੀ ਤੁਹਾਨੂੰ ਗੁਰਦੁਆਰੇ ਦੇ ਸਾਹਮਣੇ ਜੀ ਬਾਬੇ ਦਾ ਵੇਲਣਾ।
ਭਿੱਖੋਵਾਲ ਬਾਬੇ ਦਾ ਗੁਰਦੁਆਰੇ ਦੇ ਸਾਹਮਣੇ ਹੀ ਜਿੱਦਾਂ ਅੱਡੇ ਤੇ ਹੀ।
ਵੇਲਣਾ। ਵੇਲਣਾ ਜੀ। ਤੁਸੀਂ ਆਓ, ਤੁਹਾਨੂੰ ਕੰਟੈਕਟ ਨੰਬਰ ਦੇਵਾਂਗੇ, ਤੁਸੀਂ ਆਰਡਰ ਤੇ ਵੀ ਬਣਾਓ ਗੁੜ। ਵੱਧ ਤੋਂ ਵੱਧ ਪੰਜਾਬੀਆਂ ਦਾ ਗੁੜ ਦਾ ਵੇਲਣਾ ਜੀ ਇਹ। ਇੱਥੇ ਤੁਸੀਂ ਆਓ। ਤੁਸੀਂ ਪਿਛਲੀ ਵੀਡੀਓ ਨੂੰ ਵੀ ਸਾਨੂੰ ਬਹੁਤ ਵੱਡਾ ਹੁੰਗਾਰਾ ਦਿੱਤਾ ਸੀ ਤੇ ਇਸ ਵੀਡੀਓ ਨੂੰ ਵੀ ਤੁਸੀਂ ਹੁੰਗਾਰਾ ਦਓਗੇ ਜੀ। ਭਾਜੀ, ਇਹ ਗੁੜ ਭਾਜੀ ਕਿੰਨੀ ਕੁ ਦੇਰ ਚ ਤਿਆਰ ਹੋ ਜਾਂਦਾ ਜੀ?
ਘੰਟਾ ਕੁ ਲੱਗਦਾ ਪੱਤ ਨੂੰ ਇੱਕ ਨੂੰ।
1 ਘੰਟੇ ਦੇ ਵਿੱਚ ਪੱਤ ਤਿਆਰ ਕਰ ਦਿੰਦੇ ਆ ਜੀ।
ਹਾਂਜੀ, ਹਾਂਜੀ। ਆ ਵਪਾਰੀ ਗੁੜ ਲੈਣ ਆਏ ਆ, ਦੇਖੋ ਜੀ, ਆ ਦੇਖੋ।
ਦੇਖੋ ਜੀ, ਸਾਡੇ ਕੋਲ ਗੁੜ ਲੈਣ ਲਈ ਬੰਦੇ ਪਹੁੰਚ ਰਹੇ ਆ ਜੀ। ਭਾਜੀ, ਇੱਕ ਚੁੱਭ ਹੁੰਦੀ ਆ, ਉਹ ਕਿਹੜੀ ਸਾਨੂੰ ਦਿਖਾਓ।
ਹਾਂਜੀ। ਆਹ ਚੁੱਭਾ ਜੀ, ਆਹ ਚੁੱਭਾ ਹੈ ਜੀ, ਇਹ ਤੇ ਗੁੜ ਤਿਆਰ ਹੁੰਦਾ।
ਇਹ ਚੁੱਭ ਆ ਜੀ।
ਹਾਂਜੀ, ਹਾਂਜੀ।
ਇਹਦੇ ਵਿੱਚ
ਔਰ ਰਸ ਨਿਕਲਦਾ ਵੇਲਣਾ, ਉੱਥੋਂ ਰਸ ਨਿਕਲ।
ਜੀ, ਮੈਂ ਉਹ ਗੱਲ ਕਰਦਾ। ਹਾਂਜੀ ਭਾਜੀ, ਤੁਸੀਂ ਗੁੜ ਲੈਣ ਆਏ ਆ?
ਹਾਂਜੀ, ਹਾਂਜੀ, ਹਾਂਜੀ।
ਗੁੜ ਲੱਗਾ?
ਬਿਲਕੁਲ ਪਿਓਰ ਗੁੜ ਮਿਲਦਾ ਜੀ ਇੱਥੇ, ਕੋਈ ਮਿਲਾਵਟ ਨਹੀਂ ਇਹਦੇ ਵਿੱਚ ਕੋਈ ਵੀ।
ਜੀ, ਜੀ।
ਬਿਲਕੁਲ ਓਰੀਜਨਲ ਗੁੜ ਬਣਾਉਂਦੇ ਆ ਜੀ।
ਠੀਕ ਹੈ ਜੀ। ਤੇ ਜਿੱਦਾਂ ਚਾਹ ਵਗੈਰਾ ਵੀ ਬਣ ਜਾਂਦੀ ਆ?
ਚਾਹ ਵਗੈਰਾ ਬਿਲਕੁਲ ਵਧੀਆ ਬਣਦੀ ਹੈ ਜੀ ਇਹਦੀ, ਸ਼ੱਕਰ ਵੀ ਬਿਲਕੁਲ ਵਧੀਆ ਬਣਦੀ ਹੈ, ਜਿੱਥੇ ਮਰਜ਼ੀ ਵਰਤੋ ਇਹਨੂੰ।
ਠੀਕ ਹੈ ਜੀ, ਗੁੜ ਲੈਣ ਆਏ ਸਾਡੇ ਭਰਾ ਆ ਜੀ, ਦੱਸ ਰਹੇ ਆ ਕਿ ਗੁੜ ਬਹੁਤ ਵਧੀਆ ਅੱਗੇ ਵੀ ਲਿਜਾਂਦੇ ਆ।
ਬਿਲਕੁਲ ਵਧੀਆ। ਕੋਈ ਇਹ 'ਚ ਖੰਡ ਦੀ ਮਿਲਾਵਟ ਨਹੀਂ ਜੀ, ਕੋਈ ਮਿਲਾਵਟ ਨਹੀਂ ਇਹ 'ਚ। 4-5 ਸਾਲ ਹੋ ਗਏ ਵੇਲਣਾ ਚੱਲਦੇ ਨੂੰ ਜਿੱਥੇ ਇਹ।
ਲਓ ਜੀ।
ਬਿਲਕੁਲ ਵਧੀਆ ਗੁੜ, ਓਕੇ ਆ ਜੀ ਇਹ।
4-5 ਸਾਲ ਤੋਂ ਵੇਲਣਾ ਇਹ ਚੱਲਦਾ ਇੱਥੇ।
ਹਾਂ, ਇਹ ਚੱਲ ਰਿਹਾ ਜੀ, ਹਾਂਜੀ।
ਅਸੀਂ ਵੀ ਨਿੱਜੀ ਤੌਰ ਤੇ ਇਹਨਾਂ ਨੂੰ ਜਾਣਦੇ ਹਾਂ ਕਿ ਵੇਲਣਾ ਬਹੁਤ ਵਧੀਆ ਗੁੜ ਬਣਾਉਂਦੇ ਆ, ਅਸੀਂ ਵੀ ਜਾਂਦੇ ਰਹੇ ਹਾਂ।
ਕੋਈ ਮਿਲਾਵਟ ਨਹੀਂ।
ਕੋਈ ਮਿਲਾਵਟ ਨਹੀਂ ਹੈ ਜੀ ਇਹ ਸਾਡੇ।
ਆਹ ਗੁੜ ਵਾ ਸਾਡਾ 85 ਦਾ ਗੰਨਾ ਪੀੜਦੇ ਆ ਅਸੀਂ। ਆਹ ਦੇਖੋ, ਸਭ ਤੋਂ ਵਧੀਆ ਗੰਨਾ ਪੀੜ ਕੇ ਨਹੀਂ ਇੱਥੇ ਲੈ ਰਹੇ ਆਂ ਗੁੜ ਦਾ। ਇੱਕ ਨੰਬਰ ਗੁੜ ਕਮਾਦ ਹੈ ਜੀ ਇਹ ਸਾਰਾ ਤੋਂ 85। ਆ ਦੇਖੋ, ਸਭ ਤੋਂ ਵਧੀਆ ਕਮਾਦ ਹੈ ਇਹ।
85 ਨੰਬਰ।
ਹਾਂਜੀ, ਆ 25 ਚੁੱਕਣੀ ਭਾਈ।
ਇਹ ਕੀ ਹੈ ਜੀ?
ਇਹ 25 ਹੈ ਜੀ, 25 ਇਹ।
ਅੱਛਾ ਜੀ, ਇਹਦੇ ਨਾਲ ਤੁਸੀਂ ਅੱਗ ਬਾਲਦੇ ਆ?
ਇਹ ਨਾਲ ਅੱਗ ਬਲਦੀ ਹੈ ਜੀ। ਆ ਭਾਜੀ, ਕਰੋ ਗੱਲ।